ਰਾਵ ਇੱਧਰ ਆ ਜਾ ਛੋਟ ਮੈਂ ਟੋੜ ਜਿਵੇਂ ਇੱਧਰ ਆ ਜਾ ਉਸਦੇ ਨਾਲ ਮੈਗਨੀਟ ਇਹ ਬੈਠੋ ਤੁਸੀਂ ਆ ਬੈਠ ਕੇ ਕਰ ਲੋ ਤਾਂ ਆ ਕਰ ਲੋ ਤੇ ਲੋਪਰ ਤੇ 嗯，一下 ਹਾਂਜੀ ਬਿਸ਼ੋ ਜੀ ਹੰਦਰਸਰ ਬੀਬੀਆਂ ਨੂੰ ਕਾਬੂ ਕੀਤੀਆਂ ਤੇ ਕੀ ਕਹਿਣਾ ਚਾਹੁੰਦੇ ਆ ਕਿੱਥੋਂ ਕਾਬੂ ਕੀਤੀਆਂ ਕੀ ਨਾਤੇ ਮੈਟਰ ਹੈ ਪ੍ਰੋਪਰ ਜਿੰਦਰ ਤੇ ਆਤੀ ਪੁਲਿਸ ਦੇ ਮੁਖੀ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਾਵਰ ਕਮਲਪ੍ਰੀਤ ਸਿੰਘ ਆਖਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਅਤੇ ਮਾੜੇ ਅੰਸਰਾਂ ਦੇ ਵਿਰੁੱਧ ਜਿਹੜੀ ਮਹਿਮ ਚਲਾਈ ਗਈ ਹੈ ਇਸ ਨੂੰ ਉਹ ਸਫਲਤਾ ਮਿਲੀ ਜਦੋਂ ਇੰਸਪੈਕਟਰ ਸੰਜੀਵ ਕਪੂਰ ਐਸਐਚਓ ਖਲੌਰ ਅਤੇ ਉਸਦੀ ਟੀਮ ਐਸਵੀਪੀ ਰਸਾੜਾ ਨੇ ਚਾਰ ਨਸ਼ੇ ਦੀ ਤਸਕਰ ਔਰਤਾਂ ਸੀ ਤੇ ਇੱਕ ਮਰਦ ਨੂੰ ਜੈਲੋ ਗੱਡੀ ਦੇ ਵਿੱਚੋਂ ਗ੍ਰਿਫਤਾਰ ਕੀਤਾ ਹੈਗਾ ਤੇ ਇਹਨਾਂ ਕੋਲੋਂ 225 ਐਟੀ ਜ਼ੁਲਮ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ ਨੇ ਇੱਥੇ ਮੈਂ ਇਹ ਦੱਸਣਾ ਵੀ ਚਾਹੁੰਦਾ ਕਿ ਇਹ ਜਿਹੜਾ ਪੂਰਾ ਪਰਿਵਾਰ ਹੈ ਨਸ਼ੇਨਾ ਤਸਕਰੀ ਨਾਲ ਸੰਬੰਧਿਤ ਹੈਗਾ ਇਹਨਾਂ ਤੇ ਇਸ ਤੋਂ ਪਹਿਲਾਂ ਵੀ 29 ਮਕਦਮੇ ਦਰਜ ਨੇ ਤੇ ਇਹ ਜਿਹੜਾ ਨਸ਼ਾ ਸੀ ਇਹ ਇਹ ਅਪਰਾ ਦੇ ਆਸ-ਪਾਸ ਦੇ ਪਿੰਡਾਂ ਦੇ ਵਿੱਚ ਜਿਹੜਾ ਸੀ ਉਹ ਵੇਚਦੇ ਸਨ ਉਹ ਪਿੰਡ ਦੇ ਵਿੱਚ ਕਾਫੀ ਨਸ਼ੇ ਦਾ ਤਰਪ ਸਾਰੇ ਹੋ ਗਿਆ ਕੀ ਲੱਗਦਾ ਉੱਥੇ ਤੇ ਕੁਝ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਮਰਾੜੀ ਪਿੰਡ ਦੀ ਉੱਥੇ ਵੀ ਇਹ ਇਹ ਜਿਹੜਾ ਨਸ਼ੇ ਨਾਲ ਸੰਬੰਧ ਤੇ ਚਾਰ ਔਰਤਾਂ ਤੇ ਇੱਕ ਮਰਦ ਜਿਹੜਾ ਕਾਫੀ ਤਸਕਰ ਜਿਹੜੇ ਨੇ ਇਹ ਆਪਣੇ ਨਸ਼ੇ ਦਾ ਕੰਮ ਕਰਦੇ ਨੇ ਉਹ ਉਹਦੇ ਚ ਇਹ ਆਪਰੇਸ਼ਨ ਚਲਾਇਆ ਗਿਆ ਸੀ ਜਿਸ ਨੂੰ ਇਹ ਸਫਲਤਾ ਮਿਲੀ ਹੈਗੀ ਆ ਤੇ ਇਹਨਾਂ ਕੋਲ 225 ਜਿਹੜੀਆਂ ਗੋਲੀਆਂ ਨੇ ਐਟੀਜ਼ੋਲਮ ਜਿਹੜੀ ਕਮਰਸ਼ੀਅਲ ਰਿਕਵਰੀ ਹੈਗੀ ਆ ਉਹ ਮਿਲੀ ਹੈਗੀ ਸਰ ਕਿੱਥੋਂ ਲਿਆਉਂਦੇ ਸੀਗੇ ਇਹਨਾਂ ਨੂੰ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ ਅਸੀਂ ਰਿਮਾਂਡ ਲੈ ਰਹੇ ਹਾਂ ਇਹਨਾਂ ਦੇ ਫਾਰਵਰਡ ਤੇ ਬੈਕਵਰਡ ਲਿੰਕਸ ਦੇ ਵਿੱਚ ਪਤਾ ਕੀਤਾ ਜਾਵੇਗਾ